ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਮੈਂ ਇੱਥੇ ਲੱਗੀ ਹੋਈ ਸੀ ਡਸਟਿੰਗ ਕਰਨ ਵਾਸਤੇ ਤੇ ਨਾਲ ਹੀ ਆਪਾਂ ਕੰਮ ਕਰਦੇ ਕਰਦੇ ਬਣਾ ਰਹੇ ਹਾਂ ਵਲੌਗ, ਕਿਉਂਕਿ ਮੌਸਮ ਜਿਹਾ ਗਰਮੀ ਜਿਹੀ ਵਾਲਾ ਹੋਇਆ ਪਿਆ, ਫਿਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਨਾਲ ਹੀ ਆਪਾਂ ਕਰ ਲੈਂਦੇ ਹਾਂ ਡਸਟਿੰਗ, ਨਾਲ ਹੀ ਆਪਣਾ ਵਲੌਗ ਬਣ ਰਿਹਾ, ਨਾਲ ਹੀ ਆਪਾਂ ਕਰ ਰਹੇ ਹਾਂ ਗੱਲਾਂ ਬਾਤਾਂ ਜੀ। ਅੱਜ ਪੂਰਾ ਵਲੌਗ ਤੁਸੀਂ ਜ਼ਰੂਰ ਦੇਖਿਓ ਜੀ। ਵਲੌਗ ਦੇਖਣ ਤੋਂ ਬਾਅਦ ਲਾਈਕ ਕਰਿਓ ਤੇ ਜੇ ਤੁਸੀਂ ਪਹਿਲੀ ਵਾਰੀ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਹੋਣ ਵਾਲੇ ਹਰ ਤੁਹਾਨੂੰ ਵਲੌਗ ਦੀ ਨੋਟੀਫਿਕੇਸ਼ਨ ਮਿਲ ਸਕੇ। ਵੈਸੇ ਆਪਣੀ ਕੋਸ਼ਿਸ਼ ਇਹ ਹੁੰਦੀ ਆ ਕਿ ਡੇਲੀ 10 ਵਜੇ ਆਪਣਾ ਵਲੌਗ ਜਿਹੜਾ ਆ ਜਾਵੇ ਤੇ ਤੁਸੀਂ ਟਾਈਮ ਕੱਢ ਕੇ ਜ਼ਰੂਰ ਦੇਖਿਆ ਕਰੋ ਜੀ। ਬਹੁਤ ਬਹੁਤ thank you ਤੁਹਾਡਾ ਸਪੋਰਟ ਕਰਨ ਲਈ। ਤੁਹਾਡੀ ਸਭ ਦੀ ਸਪੋਰਟ ਨਾਲ ਆਪਾਂ ਅੱਗੇ ਵਧ ਰਹੇ ਹਾਂ ਜੀ। ਜਿੱਦਾਂ ਵੀ ਤੁਹਾਨੂੰ ਟਾਈਮ ਲੱਗੇ ਤਾਂ ਆਪਣਾ ਵਲੌਗ ਪੂਰਾ ਜ਼ਰੂਰ ਦੇਖਿਆ ਕਰੋ ਜੀ। ਬਣੇ ਰਹੋ ਵਲੌਗ ਦੇ ਵਿੱਚ, ਮਿਲਾਂਗੇ ਥੋੜਾ ਟਾਈਮ ਬਾਅਦ। ਇਹ ਵਾਲਾ ਤਾਂ ਸੁੱਕ ਜੂਗਾ ਜੇ ਗਮਲੇ ਚੋਂ ਕੱਢੋਗੇ। ਬਸ ਇਹਨੂੰ ਤਾਂ ਬੰਨ ਦੋ ਉੱਪਰ। ਤੇ ਇੱਧਰ ਵਾਲਾ ਜਿਹੜਾ ਇਹ ਛੋਟਾ ਹੈ ਨਾ, ਬਸ ਤਾਂ ਗਮਲੇ ਨੂੰ ਤੇੜ ਤਾਂ ਆਈ ਪਈ ਆ।
ਆਹੋ, ਇਹ ਤਾਂ ਲਾਵਾਂਗੇ ਕੱਢ ਕੇ।
ਜੇ ਗਮਲਾ ਟੁੱਟੂਗਾ ਹੈ ਵਿਚਾਰਾ, ਇੰਨੀ ਮਿਹਨਤ ਨਾਲ ਬਣਾਇਆ।
ਇਹਨੂੰ ਨੀ ਪਤਾ ਕੀ ਬਣਦਾ ਇਹਦਾ।
ਗਮਲਾ ਬਣਾਉਣ ਤੇ ਵੀ ਮਿਹਨਤ ਲੱਗੀ ਆ, ਬੂਟਾ ਲਾਉਣ ਤੇ ਵੀ ਲੱਗੀ ਆ। ਕੱਢਣਾ ਔਖਾ ਹੋ ਜਾਊਗਾ ਨਾ ਵਿੱਚ, ਵੱਡਾ ਹੋ ਗਿਆ।
ਇੱਕ ਰੱਸੀ ਵੀ ਪਈ ਸੀ।
ਇਹ ਵਾਲਾ ਤਾਂ ਉੱਪਰ ਉਹ ਉੱਥੇ ਬੰਨ ਦੋ। ਆਹ ਤਾਰ ਜੀ ਹੈਗੀ ਨਾ ਜਿਹੜੀ,
ਪਹਿਲਾਂ ਇੱਥੇ ਬੰਨ੍ਹਣਾ ਪਊਗਾ।
ਆਹ ਵਾਲੀ ਟਾਹਣੀ ਬੰਨੋ। ਥੱਲੇ ਵਾਲੀ ਟਾਹਣੀਆਂ ਦਾ ਤਾਂ ਕੁਛ ਨਹੀਂ ਹੁੰਦਾ, ਉਹ ਤਾਂ ਸਗੋਂ ਦੀ ਫੈਲੀਆਂ ਸੋਹਣੀਆਂ ਲੱਗਦੀਆਂ। ਪੁੱਛਾਂ ਮੁੱਛਾਂ ਜੀ ਕੀਤੀਆਂ, ਉਹ ਅੱਗੇ ਉਹ ਕੀਤਾ ਹੀ ਆ ਵਿਚਾਰੇ, ਇੱਕ ਪਾਸੇ ਢਲਿਆ ਰਹਿੰਦਾ। ਰੱਸੀ ਇੱਕ ਤਾਂ ਮੈਂ ਉੱਥੇ ਟੰਗ ਕੇ ਆਈ, ਕਿੱਥੇ ਲਿਆ ਕੇ ਦੇਵਾਂ?
ਉਹ ਨਹੀਂ ਰੱਸੀ।
ਇਹ ਤਾਂ ਬੋਦੀਆਂ ਹੋਣੀਆਂ।
ਹੂੰ।
ਵਧੀਆ ਹੁੰਦੀਆਂ ਗੱਟੇ ਦੀਆਂ।
ਇਹ ਰੱਸੀਆਂ ਤਾਂ।
ਆਹ ਦੇਖੋ ਏਅਰ ਡਿਸਪਰਸਰ, ਹਵਾ ਨਾਲ ਹੀ ਇੱਧਰ ਐਸ ਗਮਲੇ 'ਚ ਵੀ ਫੈਲ ਗਏ, ਉਹ 'ਚ ਵੀ ਫੈਲ ਗਏ, ਤੇ ਆਹ ਵਾਲੇ ਗਮਲੇ ਦੇ ਇੱਧਰ ਲੱਗ ਗਏ ਨਾ, ਆਹ ਆ ਗਏ। ਇਹਨਾਂ ਦੇ ਬੀਜ ਜਿਹੜੇ ਹਵਾ ਨਾਲ ਹੀ ਫੈਲ ਜਾਂਦੇ ਆ। ਆਪਾਂ ਲਾਇਆ ਸੀ ਨੀਲਕੰਠ, ਆਹ ਵਿਚਾਰਾ ਨਹੀਂ ਇੱਧਰ ਸੈੱਟ ਆਇਆ, ਪਤਾ ਨਹੀਂ ਜੜ ਹੀ ਨਹੀਂ ਸੈੱਟ ਬੈਠੀ। ਦੇਖੋ ਘਾਹ ਕਿੰਨਾ ਹੋ ਜਾਂਦਾ, ਐਡਾ ਵੱਡਾ ਹੋ ਗਿਆ ਘਾਹ ਇੱਥੇ, ਜਮੇ ਇਹਦੇ ਨਾਲ ਦਾ ਹੀ ਆ, ਪਲਾਂਟ ਦੇ ਨਾਲ ਦਾ ਹੀ। ਗਿੱਲੀ ਕਰਕੇ ਤਾਂ ਹੁਣ ਵਧੀਆ ਪੱਟਿਆ ਜਾਂਦਾ ਘਾਹ ਵੀ। ਓਏ, ਡੱਕੇ ਕੰਡੇ ਜਿਹੇ ਵੀ ਆ ਇਹਦੇ।
ਜੇ ਗਮਲੇ 'ਚ ਡਿੱਗ ਗਏ। ਗਮਲੇ ਸਾਡੇ ਮਜ਼ਬੂਤ ਬਣਾਏ ਹੋਏ ਆ। ਉਵੇਂ ਤੇੜ ਆ ਗਈ ਪਰ ਟੁੱਟਦਾ ਨਹੀਂ ਹਨਾ।
ਇਹ ਟੁੱਟਦਾ ਤਾਂ ਨਹੀਂ ਆ, ਥੋੜਾ ਛੋਟਾ ਹੈ। ਜੇ ਉਹ ਤਾਂ ਉਹਨਾਂ ਗਮਲੇ ਜਿੱਡਾ ਹੁੰਦਾ ਫਿਰ ਤਾਂ ਵਿੱਚ ਲੱਗਿਆ ਰਹਿੰਦਾ। ਜਿਵੇਂ ਆਹ ਹੈ ਨਾ ਇੰਨਾ।
ਸਹੀ ਆ, ਉਹ ਵੱਡਿਆਂ ਚ ਲਾਉਣਾ ਸੀ। ਇਹ ਫਿਰ ਗਟਕ ਤੋਂ ਹੀ ਉੱਗ ਗਏ।
ਐਡਾ ਹੁੰਦਾ
ਐਡੇ ਐਡੇ ਵੱਡੇ ਗਮਲਿਆਂ ਚ ਲਾਇਆ ਹੋਵੇ ਨਾ, ਫਿਰ ਵਧੀਆ ਹੋ ਜਾਂਦਾ। ਆ ਇਹ 'ਚੋਂ ਵੀ ਘਾਹ ਕੱਢਣ ਵਾਲਾ ਹੋ ਗਿਆ। ਰੱਬੀ ਕਿੱਧਰ ਰੱਖਤੀ? ਇਹ ਵਾਲੇ ਤਾਂ ਐਂ ਹੀ ਹੋ ਜਾਂਦੇ। ਸਾਇੰਸ 'ਚ ਬੱਚਿਆਂ ਨੂੰ ਪੜ੍ਹਾਉਂਦੇ ਆ ਨਾ ਵੀ ਵਿੰਡ ਏਅਰ ਦੇ ਨਾਲ ਵੀ ਫੈਲ ਜਾਂਦੇ ਆ, ਉਹ ਵਾਲੇ ਪਲਾਂਟ ਆ ਇਹ ਫੁੱਲਾਂ ਜਿਹੇ ਵਾਲਾ। ਹਰ ਗਮਲੇ ਦੇ ਵਿੱਚ ਹੀ ਉੱਗਿਆ ਹੁੰਦਾ। ਇਸ ਗਮਲੇ ਦੀ ਕਰਤੀ ਸਫਾਈ, ਇਹਦੇ ਵਿੱਚ ਬਸ ਨੀਲਕੰਠ ਤੇ ਜੈਡ ਪਲਾਂਟ ਰਹਿ ਗਿਆ ਇਕੱਲਾ। ਇਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਇਹ ਆਹ ਵਾਲੀ ਬੂਟੀ ਜੀ ਦੇਖੋ, ਕੁਛ ਗਮਲੇ 'ਚ ਮੈਂ ਸਵੇਰੇ ਸਫਾਈ ਕਰਤੀ ਤੇ ਝਾੜੂ ਕੱਢਦੀ ਨੇ, ਬੜੀ ਹੁੰਦੀ ਆ ਨਿੱਕੀ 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 ਨਿੱਕੀ, ਬਹੁਤ ਜ਼ਿਆਦਾ ਫੈਲਦੀ ਇਹ। ਜਿਹੜੇ ਤੇ ਲਾਉਂਦੇ ਆ ਉਹ ਤਾਂ ਘੱਟ ਫੈਲਦੇ ਤੇ ਇਹ ਵਾਲੇ ਜ਼ਿਆਦਾ ਫੈਲਦੇ ਆ। ਇੰਨਾ ਗਮਲੇ ਦੇ ਵਿੱਚੋਂ ਘਾਹ ਪੱਟ ਲਿਆ, ਬਸ ਠੀਕ ਹੈ, ਇੰਨਾ ਕੁ ਬੰਦ।
ਚੱਲਿਆ ਤਾਂ ਵਧੀਆ ਹੈ, ਪਰ ਇਸਕਾ ਇਲਾਜ ਕਿਆ ਕਰੇਂਗੇ?
ਚਲੋ ਜੀ, ਆ ਦੇਖੋ ਅੱਗੇ ਆ ਇਕੱਠਾ ਕਰਕੇ ਬੰਨਤਾ ਨਾ। ਚਲੋ ਇਹ ਹੁਣ ਗਮਲੇ ਚੋਂ ਨਿਕਲਣਾ ਨਹੀਂ ਨਾ।
ਜਾਂ ਇਹਨੂੰ ਐਵੇਂ ਕਰਾਂਗੇ।
ਕਿਹਨੂੰ? ਗ੍ਰਾਈਂਡਰ ਨਾ?
ਹਾਂ,
ਅੱਛਾ, ਥੱਲੋਂ ਵੱਢ ਕੇ।
ਥੱਲੋਂ ਵੱਢ ਕੇ ਤੇ ਮੁੜ ਕੇ ਇਹਨੂੰ ਥੱਲੇ ਮਿੱਟੀ ਚ ਲਾ ਦਿਆਂਗੇ ਗਮਲਾ।
ਹਾਂ, ਇਹ ਵੀ ਸਹੀ ਹੈ ਨਾ।
ਮੁੜ ਕੇ ਗਮਲਾ ਪਿਆ ਰਹੂਗਾ, ਆਪੇ ਜੜ ਥੱਲੇ ਵੱਧਦੀ ਰਹੂਗੀ। ਹੌਲੀ ਹੌਲੀ ਮੁੜ ਕੇ ਗਮਲੇ ਆਪੇ ਟੁੱਟ ਜੂਗਾ।
ਜੜ ਫਿਰ ਸਾਈਡਾਂ ਤੇ ਨਹੀਂ ਫੈਲਣੀ।
ਸਾਈਡਾਂ ਤਾਂ ਫੈਲ ਗਈ।
ਚਲੋ ਜੀ, ਮੈਂ ਇੱਧਰ ਪਾ ਰਹੀ ਸੀ ਕੱਪੜੇ ਸੁੱਕਣੇ, ਵਿੱਚੇ ਗਾਰਡਨਿੰਗ ਕਰਨ ਲੱਗ ਜਾਈਦਾ, ਘਾਹ ਪੱਟਣ ਲੱਗ ਗਏ ਵਿੱਚੇ, ਕੁਛ ਪਾ ਤੇ ਇੱਧਰ ਸੁੱਕਣੇ, ਤਾਰ ਤੇ ਪਾਉਣ ਵਾਲੇ ਰਹਿ ਗਏ। ਆ ਜਿਹੜੀ ਬੂਟੀ ਜੀ ਖੜੀ ਰਹਿਣ ਦੀ ਹੈ ਦਵਾਈ ਵਾਲੀ, ਕਾਹਦੀ ਦਵਾਈ ਬਣਦੀ? ਕੈਂਸਰ ਦੀ।
ਹਾਂ, ਪਤਾ ਨਹੀਂ ਚੱਲਦਾ।
ਇੱਦਾਂ ਦੀਆਂ ਬੂਟੀਆਂ ਤੋਂ ਕੌਣ ਦਵਾਈ ਖਾਂਦਾ ਛੇਤੀ ਕਿਤੇ, ਸਾਰੇ ਡਾਕਟਰਾਂ ਵੱਲ ਭੱਜਦੇ ਆ ਜਦੋਂ ਪਤਾ ਲੱਗ ਜਾਂਦਾ ਨਾ ਤੇ ਫਿਰ ਬਿਮਾਰੀ ਇਹੋ ਜਿਹੀ। ਲਓ ਜੀ, ਅੱਜ ਨਵਾਂ ਪਲਾਂਟ ਲੱਗ ਰਿਹਾ ਹੁਣ।
ਜੜ੍ਹਾਂ ਪੂਰੀਆਂ ਫੈਲਾ ਗਿਆ ਵੇ, ਕਿੱਡੀਆਂ ਕਿੱਡੀਆਂ ਮੋਟੀਆਂ ਹੋ ਗਈਆਂ, ਉਹਦੇ ਵਿੱਚ ਵੜਨ ਲੱਗ ਗਏ ਸੀ।
ਇਹ ਗਰੋ ਬੈਗ ਚੋਂ ਕੱਢ ਲਿਆ ਤੇ ਲਾਉਂਦੇ ਆ ਇੱਧਰ।
ਇਹ ਹੈ ਕਾਹਦਾ ਹੁੰਦਾ? ਖਜੂਰ ਵਾਲਾ ਤਾਂ ਨਹੀਂਗਾ?
ਖੰਜੂਰ ਹੈ।
ਖੰਜੂਰਾ ਹੀ ਹੈ ਕਿ? ਹਾਏ, ਵੱਡੇ ਹੋਏ ਤੋਂ ਪਤਾ ਲੱਗਦਾ ਨਾ। ਬਹੁਤ ਲੰਬਾ ਜਾਊਗਾ, ਇਸ ਕਰਕੇ ਇੱਧਰ ਵਿਚਾਲੇ ਲਾ ਰਹੇ ਆ। ਐਸ ਕੋਰਨਰ ਤੇ ਵੀ ਉਹ ਲੱਗਿਆ ਹੋਇਆ, ਇੱਧਰ ਵੀ ਲੱਗਿਆ ਹੋਇਆ, ਤਾਂ ਕਰਕੇ ਇੱਧਰ ਲਾ ਰਹੇ ਆ। ਉਹ ਪਰਲੇ ਤੇ ਡਰੈਗਨ ਫਰੂਟ ਲੱਗਿਆ ਹੋਇਆ। ਟੋਆ ਹੋਰ ਕਰ ਲੈਂਦੇ।
ਟੋਆ ਤਾਂ ਬਹੁਤ ਹੈ।
ਚਲੋ ਜੀ, ਨਵੀਂ ਜਗ੍ਹਾ ਤੇ ਹੁਣ ਇੰਨਾ ਥੋੜਾ ਜਿਹਾ ਮੀਂਹ ਪੈਣ ਕਰਕੇ ਮਿੱਟੀ ਨੂੰ ਸਲਾਬ ਹੁੰਦੀ ਹੈ ਨਾ, ਵਧੀਆ ਲੱਗ ਜਾਂਦੇ।
ਚੱਲ ਪਊਗਾ ਇੱਥੇ।
ਹੋਰ ਕਿਹੜਾ?
ਉਹ ਪੌੜੀਆਂ ਤੇ ਪਿਆ।
ਉਹ ਇਹਦੇ ਨਾਲ ਦਾ ਹੀ ਹੈ ਨਾ? ਉਹ ਗਮਲੇ, ਸਹੀ ਗੱਲ, ਉਹਦੇ ਵਿੱਚ ਨਹੀਂ ਹੋ ਰਿਹਾ। ਇਹ ਹੁਣ ਸਾਰੇ ਵਿਹਲੇ ਹੋ ਗਏ ਆ।
ਹੁਣ ਤਾਂ ਬਹੁਤ ਵਧੀਆ ਚੱਲ ਪਿਆ ਇਹ।
ਕਿੰਨੇ ਗਰੋ ਬੈਗ ਸਾਰੇ? 1, 2, 3, 4, 5, 6, 7, 8, 9, 10, 11। 11 ਗਰੋ ਬੈਗ ਵਿਹਲੇ ਹੋ ਗਏ ਦੁਬਾਰਾ ਹੁਣ ਸਬਜ਼ੀਆਂ ਲਾਉਣ ਵਾਸਤੇ। ਆਹ ਵਾਲਾ ਵਧੀਆ ਚੱਲ ਪਿਆ। ਕੀ ਸੀ?
ਜਗ੍ਹਾ ਨਹੀਂ ਮਿਲਦੀ ਸੀ, ਆ ਵੇਖ ਇੱਥੇ ਵੜ ਵੜੀ ਜਾਂਦਾ ਸੀ ਵਿੱਚ ਇਹਦੇ।
ਸਹੀ ਹੈ। ਉਹ ਫਿਰ ਥੋੜਾ ਵੱਡਾ ਹੋ ਗਿਆ ਸੀ ਨਾ ਹੁਣ।
ਥੱਲੇ ਇਹਨੇ ਜਗ੍ਹਾ ਮਾੜੀ ਨਹੀਂ ਦੀ ਟੱਪ ਗਿਆ।
ਵਿੱਚੋਂ ਪਾੜ ਕੇ ਤੇ ਜੜ੍ਹਾਂ ਨਿਕਲ ਗਈਆਂ। ਵੱਡੇ ਪਲਾਂਟ ਦਾ ਫਿਰ ਇਹ ਹੀ ਹੈ, ਇਹਨੂੰ ਖੁੱਲੀ ਜਗ੍ਹਾ ਚਾਹੀਦੀ। ਹੁਣ ਉਹਦੇ ਵਾਹਵਾ ਵੱਧ ਜਾਣਾ ਸੀ ਨਾ।
ਹੁਣ ਚੱਲ ਪਊਗਾ ਪੂਰਾ।
ਇਹਦੇ ਪੱਤੇ ਜੇ ਦੁਬਾਰਾ ਸੁੱਕਣ ਲੱਗ ਗਏ। ਆ ਦੁਬਾਰਾ ਕਿਉਂ ਸੁੱਕਣ ਲੱਗ ਗਏ ਇਹਦੇ? ਵਿੱਚ ਘਾਹ ਹੋ ਜਾਂਦਾ। ਆਹ ਬੂਟੀ ਜਿਹੀ ਤਾਂ ਮਿੰਟਾਂ 'ਚ ਹੀ ਹੋ ਜਾਂਦੀ ਹੈ। ਮੈਂ ਥੋੜਾ ਜਿਹਾ ਮੀਂਹ ਪੈਂਦਾ ਨਹੀਂ, ਪਤਾ ਨਹੀਂ ਮੀਂਹ ਦੇ ਨਾਲ ਹੀ ਆ ਜਾਂਦੀ ਬੂਟੀ ਵੀ। ਹਰ ਗਮਲੇ ਦੇ ਵਿੱਚ ਪੱਟੀ ਦੀ ਹੈ। ਆਹ ਗਮਲਾ ਵੀ ਖਾਲੀ ਹੋ ਗਿਆ ਹੁਣ, ਕਾਫੀ ਖਾਲੀ ਹੋ ਗਿਆ। ਨਵੀਂ ਜਗ੍ਹਾ ਤੇ ਹੁਣ ਖੂਬ ਫੈਲੇ ਕਰੇ, ਮੀਂਹ ਆਉਂਦਾ ਰਵੇ ਤੇ ਪਲਾਂਟ ਵਧੀਆ ਵੱਧ ਜੇ। ਖੰਜੂਰਾ ਕਿੱਦਾਂ ਤੋੜਿਆ ਕਰਾਂਗੇ ਫਿਰ ਲੰਬੇ ਤੇ? ਪੌੜੀ ਲਾ ਕੇ, ਲੰਬੀ ਪੌੜੀ ਲਾਉਣੀ ਪਊਗੀ। ਹਾਂ। ਆਹ ਭਿੰਡੀ ਤੁਸੀਂ ਤੋੜੀ ਨਹੀਂ ਅੱਜ, ਦੇਖੀ ਨਹੀਂ ਇੱਧਰ ਨਾ, ਫਿਰ ਪੱਕ ਜੇ ਜਾਂਦੀਆਂ। ਪਤਾ ਨਹੀਂ ਕੀ ਵੇਚੀ ਜਾਂਦੇ।
ਕੀ ਲਿਆਏ? ਖਰਾਬ ਤਾਂ ਨਹੀਂ ਗੇ? ਬੜਾ ਵਧੀਆ ਮਹਿਕ ਆ ਰਿਹਾ। ਪਤਾ ਨਹੀਂ, ਮੈਂ ਕਿਹਾ ਕੁਛ ਵੇਚਣ ਵਾਲੇ ਆਏ, ਦੋ ਜਣੇ ਸੀ ਨਾ। ਅੱਛਾ, ਅਮਰੂਦ ਆ ਗਏ ਮਿੱਠੇ ਸਸਤੇ। ਇਹਨਾਂ ਨੂੰ ਮੈਂ ਧੋਨੀ ਆ ਹੁਣ, ਧੋ ਕੇ ਰੱਖਦੀ ਹਾਂ। ਦੇਖੋ ਹਰੇ ਆ ਕੁਛ ਹੈ ਨਾ, ਪਰ ਕਈ ਇੱਦਾਂ ਦੇ ਹਰੇ ਵੀ ਬਹੁਤ ਮਿੱਠੇ ਹੁੰਦੇ ਆ, ਬੜੇ ਸਵਾਦ ਨਿਕਲਦੇ ਆ। ਸੂਟ ਤਾਂ ਭਿੱਜ ਚੱਲਿਆ। ਆ ਗਿਆ ਮੀਂਹ, ਆ ਗਿਆ। ਇੱਕਦਮ ਛਰਾਟਾ ਜਿਹਾ ਆਇਆ। ਆਊਗਾ, ਆਊਗਾ, ਕਿਉਂ ਨਹੀਂ ਆਊਗਾ? ਇਹਦਾ ਕੀ ਹੈ, ਥੋੜਾ ਟ੍ਰੇਲਰ ਹੈ, ਟ੍ਰੇਲਰ ਹੈ, ਫਿਲਮ तो अभी बाकी है। ਭੇਜ ਦੋ, ਭੇਜ ਦੋ ਪਾਣੀ ਸਾਰਾ। ਬੱਦਲ ਤਾਂ ਬਹੁਤ ਬਣੇ ਹੋਏ ਆ। ਲਓ ਜੀ, ਹੁਣ ਮੈਂ ਕਰ ਰਹੀ ਸੀ ਆਪਦਾ ਸੂਟ ਪੇਂਟ ਤੇ ਇੰਨਾ ਕੁ ਫੁੱਲ ਜਿਹੜਾ ਤਿਆਰ ਕਰ ਲਿਆ। ਸ਼ੇਡਿੰਗ ਰਹਿ ਗਈ ਹੈ, ਇਸ ਦੇ ਵਿੱਚ ਸ਼ੇਡਿੰਗ ਕਰਨੀ ਆ। ਆਹ ਜਿਹੜੀਆਂ ਪੀਲੀਆਂ ਪੱਤੀਆਂ, ਇਸ ਦੇ ਵਿੱਚ ਗ੍ਰੀਨ ਸ਼ੇਡਿੰਗ ਕਰਨੀ ਹੈ ਤੇ ਹਰੇ ਵਾਲੇ ਦੇ ਵਿੱਚ ਪੀਲੀ ਸ਼ੇਡਿੰਗ ਕਰਨੀ ਹੈ। ਫਿਰ ਥੋੜ੍ਹਾ ਬਹੁਤਾ ਤਿਆਰ ਹੋ ਜਾਊਗਾ। ਲਓ ਜੀ, ਇੱਧਰ ਆਏ ਸੀ ਗਾਰਡਨ ਵਿੱਚ, ਬੜੀਆਂ ਵੇਲਾਂ ਫੈਲ ਗਈਆਂ, ਸਾਰੀ ਜਗ੍ਹਾ ਮੱਲ ਲਈ ਇਹਨਾਂ ਨੇ ਵੇਲਾਂ ਨੇ। ਰਾਜਵਿੰਦਰ ਪਾ ਰਹੇ ਆ ਫੀਡ ਮੁਰਗਿਆਂ ਨੂੰ, ਸ਼ਾਮ ਦੇ ਖਾਣਾ ਦਾ ਪ੍ਰਬੰਧ ਕਰ ਰਹੇ ਉਹਨਾਂ ਦੇ। ਲੈ, ਗੇਟ 'ਚ ਬਾਹਰ ਹੀ ਆ ਗਏ, ਗੇਟ 'ਚ ਬਾਹਰ ਭੱਜਿਆ ਏ। ਇਹਨਾਂ ਨੇ ਪਾਣੀ ਬੜਾ ਡੋਲ੍ਹਤਾ ਇੱਥੇ। ਆਹ ਦੇਖ, ਉੱਤੇ ਚੜ੍ਹ ਕੇ ਲੱਗੇ ਪਏ। ਅਸੀਂ ਤਾਂ ਅਜੇ ਬਣਾਉਣਾ ਤੇ ਤੁਹਾਨੂੰ ਮਿਲ ਗਿਆ ਸ਼ਾਮ ਦਾ ਖਾਣਾ। ਇਹ ਤੇ ਘਾਹ ਘੂਹ ਪੱਟਣ ਵਾਲਾ ਹੋ ਗਿਆ ਨਾ ਇੱਥੋਂ, ਬਾਹਲਾ ਹੋ ਗਿਆ।
ਇਹ ਤਾਂ ਮੱਟ ਵੱਢੇ ਸਾਫ਼ ਹੋਊਗਾ। ਵੇਲਾਂ ਵੂਲਾਂ ਸਾਰੀਆਂ। ਫੁੱਲ ਜੇ ਲੱਗਦੇ ਹੋਏ ਵੇਲਾਂ ਹੀ ਫਿਰ ਲੱਗਣ ਲੱਗ ਗਈਆਂ।
ਉਹ ਤੋਰੀ ਵਾਲੀ ਤਾਂ ਉੱਤੇ ਹੀ ਚੜ੍ਹ ਗਈ।
ਚੱਲ ਹੁਣ ਫਿਰ ਲਾਹ ਦੇ ਹੌਲੀ ਹੌਲੀ।
ਬੂਟਾ ਵਿਚਾਰਾ ਥੱਲੇ ਹੀ ਹੋ ਜਾਣਾ, ਇੱਕ ਪਾਸੇ ਹੋ ਜਾਣਾ ਨਾ।
ਸਾਰੀਆਂ ਵੱਢਣੀਆਂ ਪੈਣਗੀਆਂ ਇੱਕ ਦਿਨ। ਇਹਨੂੰ ਕੀੜੀ ਲੱਗਿਆ, ਇੱਕ ਲੱਗੇ, ਦੋ ਲੱਗੇ।
ਇਹਨੂੰ ਆਹ ਲੱਗੇ ਨਾ। ਘਾਹ ਜਿਹੇ ਤੇ ਡਰ ਲੱਗਦਾ। ਲੱਗ ਗਿਆ। ਹੁਣ ਥੋੜ੍ਹਾ ਜਿਹਾ ਲੋ ਘਟ ਗਈ, ਹੁਣ ਤਾਂ ਭਾਵੇਂ ਦੀ ਬਣ ਜਵੇ। ਨਾਲ ਦੇ ਰੰਗ ਦਾ ਕਰਕੇ ਦੇਖਦੇ ਵੀ ਘੱਟ ਹੈ ਨਾ। ਚਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਇੱਥੇ ਮਾਰ ਕੇ ਗੇੜਾ ਹੁਣ। ਇਹ ਤਾਂ ਜਮਾ ਹੀ ਰਾਹ ਹੀ ਰੁਕੀ ਜਾਂਦਾ, ਵੇਲਾਂ ਜਿਹੀਆਂ ਦਾ ਫੈਲਦੀਆਂ ਬਾਹਲੀਆਂ ਆ, ਜਗ੍ਹਾ ਬਾਹਲੀਆਂ ਲੈਂਦੀਆਂ, ਫਲ ਘੱਟ ਲੱਗਦਾ।
15-20 ਦਿਨ ਹੋ ਗਏ।
ਸਹੀ ਹੈ, ਫਿਰ ਤਾਂ ਦੂਜੀਆਂ ਸਬਜ਼ੀਆਂ ਦੀ ਰੁੱਤ ਆ ਜਾਣੀ, ਪਾਲਕ ਵਗੈਰਾ ਦੀ। ਆ ਵੀ ਵਧੀ ਜਾਂਦਾ ਬਸ, ਵਧ ਕੇ ਐਡਾ ਵੱਡਾ ਹੋ ਗਿਆ। ਇਹਨੇ ਖਵਾਏ ਤੇ ਚੱਜ ਨਾਲ ਹੈ ਹੀ ਨਹੀਂ ਅਮਰੂਦ ਆਪਾਂ ਨੂੰ। ਹਾਂ, ਐਤਕੀ ਤਾਂ ਲੱਗੇ ਹੀ ਨਹੀਂ। ਆ ਗਈ ਦੀਦੀ ਵਿਚਾਰੀ, ਵੇਖ ਲਾ, ਤੁਰ ਕੇ ਲੈਣ ਆਈ ਹੈ ਜੇ ਨਾ। ਇੱਧਰ ਆ ਗਿਆ ਬਿਜਲੀ ਦਾ ਬਿੱਲ, ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ। ਗਰਮੀ ਪੈਣ ਕਰਕੇ ਐਤਕੀ ਬਹੁਤ ਬਿੱਲ ਬਣ ਗਿਆ। ਏਸੀ ਵਗੈਰਾ ਫੁੱਲ ਚੱਲੇ ਵੈਸੇ ਸਾਰੇ ਦੇ, ਜ਼ਿਆਦਾਤਰ ਕਾਫੀ ਬਿੱਲ ਆਇਆ ਕਿਉਂਕਿ ਗਰਮੀ ਬਹੁਤ ਪਈ ਇਸ ਵਾਰ, ਹੈ ਨਾ। ਤੇ ਚਲੋ ਜੀ, ਗਰਮੀ ਤੋਂ ਬਚੇ ਰਹੀਏ, ਇਹ ਵੀ ਬਹੁਤ ਹੋ ਜਾਂਦਾ ਫਾਇਦਾ, ਨਹੀਂ ਤਾਂ ਡਾਕਟਰਾਂ ਕੋਲ ਜਾ ਕੇ ਵੀ ਬਹੁਤ ਪੈਸੇ ਲੱਗਦੇ ਆ। ਇਹ ਹਜੇ ਤਾਂ ਇਹਦੀ ਡੇਟ ਵਗੈਰਾ ਪਈ ਆ ਭਰਨ ਵਾਲੀ। ਚਲੋ ਜੀ, ਹੁਣ ਚੱਲਦੇ ਹਾਂ ਘਰੇ, ਧਾਰਾਂ ਵਗੈਰਾ ਕੱਢਦੇ ਹਾਂ। ਟਿਊਸ਼ਨ ਆਪਣੀ ਐਂਡ ਹੋ ਗਈ ਆ, ਬੱਚੇ ਜਾ ਚੁੱਕੇ ਆ। ਹਲਕਾ ਜਿਹਾ ਛਰਾਟਾ ਆ ਕੇ ਮੁੜ ਕੇ ਹੋ ਗਿਆ ਬੰਦ। ਕੁਛ ਸ਼ਾਮ ਦਾ ਟਾਈਮ ਹੋ ਗਿਆ, ਬੱਦਲ ਕਿੰਨੇ ਸੋਹਣੇ ਲੱਗ ਰਹੇ। ਚੱਕਾਂ ਕਣਕ?
ਕਣਕ ਤੇ ਬਾਅਦ ਪਾਵਾਂਗੇ।
ਆ ਦੇਖ, ਕੀੜੇ ਲਈ ਜਾਂਦੇ ਸਾਰੇ। ਆਟਾ ਪਿਆਇਆ ਤੇ ਕੀੜਿਆਂ ਨੂੰ ਮੌਕਾ ਮਿਲ ਗਿਆ।
ਮੈਂ ਰਾਜਵਿੰਦਰ ਨੂੰ ਦੋ ਗੱਟੇ ਖੜੇ ਕਰ ਦੇ।
ਢੋਈ ਜਾਂਦੇ, ਜਮ੍ਹਾਂ ਕਰੀ ਜਾਂਦੇ ਆਪਦੀ। ਉਹ ਉੱਥੇ ਲੈ ਗਏ। ਲੈ, ਉਹਨਾਂ ਨੇ ਸਿਆਲ ਦਾ ਸਾਰਾ ਆਪਦਾ ਜਮ੍ਹਾਂ ਕਰਨਾ ਖਾਣ ਪੀਣ ਦਾ ਸਮਾਨ, ਹਨਾ?
ਉਹਨਾਂ ਨੇ ਵੀ ਆਪਦਾ ਗੁਜ਼ਾਰਾ ਕਰਨਾ ਵਿਚਾਰਿਆਂ ਨੇ।
ਆ ਥੱਲੇ ਵਾਲੀ ਵੀ ਸਵਾਰ ਕੇ ਹੂੰ।
ਰਾਜਵਿੰਦਰ, ਉਹ ਗੱਟੇ ਖੜੇ ਕਰ ਦੇ ਨਾਲ। ਖੜੇ ਕਰ ਦੇ।
ਬਸ ਨਾਲੋਂ ਹੂੰ ਕੇ ਇੱਧਰ ਕਰ ਦੇ, ਖੜੇ ਖੁੜੇ ਨਹੀਂ ਲੋੜ ਨਹੀਂ ਖੜੇ।
ਖੜੇ ਕੀਤੇ ਤੇ ਕੀ ਹੋ ਜਾਊਗਾ?
ਹਾਂ, ਖੜੇ ਕੀਤੇ ਥੱਲੇ ਦਾਣੇ ਦੂਣੇ ਖਿੱਲਰੇ ਸਾਰੇ ਵਿੱਚੇ ਜਾਣਗੇ।
ਇਹ ਬਾਕੀ ਚੱਕ ਦਿੰਨੇ ਆ, ਕੋਈ ਮਾੜੇ ਮੋਟੇ ਰਹਿ ਜਾਣਗੇ, ਚੱਲ ਕੋਈ ਨਾ, ਇਹ ਵੀ ਆਪਦਾ ਢਿੱਡ ਭਰ ਲੈਣਗੇ, ਇਹ ਵੀ ਆਪਦਾ ਜਮ੍ਹਾਂ ਕਰ ਲੈਣਗੇ ਕੋਈ। ਸਿਆਲ 'ਚ ਬੜੀ ਠੰਡ ਹੁੰਦੀ ਆ, ਇਹਨਾਂ ਨੂੰ ਵੀ ਚਾਹੀਦਾ ਖਾਣ ਪੀਣ ਨੂੰ ਨਾ, ਧਰਤੀ ਦੇ ਜੀਵ ਜੰਤੂ ਆ। ਚਲੋ ਜੀ, ਹੁਣ ਮੈਂ ਕਣਕ ਇਕੱਠੀ ਕਰਦੀ ਹਾਂ। ਚਲੋ ਜੀ, ਰਾਜਵਿੰਦਰ ਜਾ ਰਹੇ ਪੱਠੇ ਲੈਣ ਵਾਸਤੇ, ਮੰਮੀ ਇੱਧਰ ਪਾ ਰਹੇ ਆ ਦਾਣਾ ਡਰਮ ਦੇ ਵਿੱਚ ਜਿਹੜਾ ਪਿਆ ਹੈ। ਚਲੋ ਜੀ, ਹੁਣ ਕਰਦੇ ਹਾਂ ਸ਼ਾਮ ਦੇ ਰੂਟੀਨ ਦਾ ਕੰਮਕਾਜ। ਤੇ ਮੀਂਹ ਬਾਅਦ ਚ ਆਇਆ ਹੀ ਨਹੀਂ, ਬਸ ਟ੍ਰੇਲਰ ਦਿਖਾ ਗਿਆ ਤਾਂ ਫਿਲਮ ਬਾਕੀ ਹਜੇ ਵੀ ਰਹਿ ਗਈ ਜੀ। ਤੇ ਚਲੋ ਜੀ, ਅੱਜ ਦੇ ਵਲੌਗ ਦਾ ਵੀ ਆਪਾਂ ਇਸ ਦੇ ਨਾਲ ਹੀ ਐਂਡ ਕਰਦੇ ਹਾਂ। ਵਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਮੈਂਟ ਤੁਹਾਡੇ ਬਹੁਤ ਹੀ ਵਧੀਆ ਲੱਗਦੇ ਆ, ਬਹੁਤ ਸੋਹਣੇ ਸਾਰੇ ਪਿਆਰੇ ਪਿਆਰੇ ਕਮੈਂਟ ਕਰਦੇ ਆ ਜੀ। ਕਰਾਂਗੇ ਤੁਹਾਡੇ ਕਮੈਂਟਸ ਦਾ ਰਿਪਲਾਈ ਵੀ। ਤੇ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।